ਸਤਿਗੁਰ ਜੀ ਨਮਸਕਾਰ ਵਾਇਗਲ ਜੀ ਦਾ ਖਾਲਸਾ ਵਾਇਗਲ ਜੀ ਦੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਤਾਲੀਵਾਲ ਐਮ ਐਲ ਏ ਹਲਕਾ ਜਨਾਲਾ ਚੀਫ ਸੋਸਟਨ ਆਮ ਆਦੀ ਪਾਰਟੀ ਪੰਜਾਬ ਦੁਨੀਆ ਭਰ ਦੇ ਪੰਜਾਬੀਓ ਅੱਜ ਤੁਸੀਂ ਸਰਦਾਰਨੀ ਜਿੰਦਰ ਕੋ ਪਠਲ ਦਾ ਬਿਆਨ ਜਿਹੜਾ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਆ ਕਾਂਗਰਸ ਪਾਰਟੀ ਦੇ ਕਈ ਵਾਰਾਂ ਪ੍ਰਧਾਨ ਰਹੇ ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ ਪੰਜਾਬ ਅੱਗ ਦੇ ਵਿੱਚ ਕਿੱਦਾਂ ਚੁੱਕਿਆ ਗਿਆ ਪੰਜਾਬ ਨੂੰ ਕਿਦਾਂ ਅੱਗ ਲਾਈ ਗਈ ਪੰਜਾਬ ਚ ਕਿਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂਹ ਗਾੜੀ ਸੁੱਟ ਦਿੱਤਾ ਗਿਆ ਮੈਡਮ ਪੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ ਕਾਂਗਰਸ ਦਾ ਕੀ کردار ਹੈ ਕਾਂਗਰਸ ਨੇ ਕਿਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ ਇਹ ਬਲਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਜਿਨ੍ਹਾਂ ਨੂੰ ਪਤਾ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ ਅੱਜ ਉਹ ਪੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਬਾਲਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂਚ ਜਿਹੜਾ ਪਹਿਲਾ ਬਾਸ ਵਿੱਚੋਂ ਲਾ ਕੇ ਸਾਡੇ ਇੱਕ ਭਾਈਚਾਰੇ ਦੇ ਮਰਤੇ ਨੂੰ ਬਾਹਰ ਆ ਗਿਆ ਸੀਗਾ ਸਾਡੇ ਲੰਬੂ ਕਿੰਨੇ ਲਾਏ ਇਹਨਾਂ ਨੂੰ ਕਿੱਥੋਂ ਹੋਂਗਾ ਇਹਨਾਂ ਨੂੰ ਕਿੱਥੋਂ ਦਿੱਤਾ ਜਾਂਦਾ ਪੱਥ ਲੋਣਾ ਨੂੰ ਕਿਹੜੇ ਅਫਸਰ ਸੀ ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਤਬਾਖਾ ਕਰਵਾ ਦਈਏ ਬੱਸਾਂ ਦੇ ਵਿੱਚ ਟ੍ਰੇਨਾਂ ਦੇ ਵਿੱਚ ਮੈਡਮ ਪੱਥਰ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿ ਦੱਸਦੇ ਕਿਉਂ ਨਹੀਂ ਮੁੜ ਕੇ ਪਤਾ ਬਾਜਵਾ ਕਹਿੰਦਾ ਜੀ ਬੱਤੀ ਬਾਂਬਾ ਗਿਆ ਜੀ ਮੈਡਮ ਪੱਠਲ ਕਹਿੰਦੀ ਆ ਕਿ ਬਿੰਦੂ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸਤਾ ਜਾ ਸਕਦੇ ਆ ਇਹਦਾ ਮਤਲਬ ਕਿ ਕਾਂਗਰਸ ਸਤਾਜੇ ਇਦਾਂ ਹੀ ਹੁੰਦੀ ਦੀ ਕਿ ਲੋਕਾਂ ਨੂੰ ਕਿੱਦਾਂ ਮਰਉਣਾ ਕਿੱਦਾਂ ਲੜਾਉਣਾ ਕਿੱਦਾਂ ਹਾਲਾਤ ਖਰਾਬ ਕਰਨੇ ਆ ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਆ ਬੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਲੀਡਰ ਇਦਾਂ ਦੇ ਬਿਆਨ ਦੇ ਰਹੇ ਆ ਸਹਜੇ ਸਹਜੇ ਉਹ ਚੀਜ਼ਾਂ ਬਾਹਰ ਆ ਗਈਆਂ ਸੱਚ ਬਾਹਰ ਆ ਆਇਆ ਸਮਾਂ ਤੇ ਲੱਗਾ ਪਰ ਸਹਜੇ ਸਹਜੇ ਸੱਚ ਬਾਹਰ ਆ ਗਿਆ ਜਿੱਦਾਂ ਕੈਪਟਨ ਮਨਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਇਹ 32 ਬੰਬ ਪੰਜਾਬ ਚ ਚੱਲਣ ਆਲੇ ਨੇ ਅੱਜ ਮੱਠਲ ਦਾ ਬਿਆਨ ਆ ਗਿਆ ਸਹਜੇ ਸਹਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕੀਤਾ ਕੌਣ ਲੋਕ ਦੇ ਜਿਹੜੇ ਇਹਨਾਂ ਨੂੰ ਸੁਲਾਵਾ ਦਿੰਦੇ ਕੇ ਮਾਮਲਾ ਸੀ ਅਫਸਰ ਸੀ ਉਸ ਸੰਬੰਧੇ ਕੋਈ ਸਿਆਸੀ ਲੀਡਰ ਸੀ ਕੇ ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਦੱਸਣੇ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕੇ ਇਹਨਾਂ ਲੋਕਾਂ ਦੀ ਜਾਂਚ ਕਰਾਓ ਇਹ ਲੋਕ ਜਿਹਨੇ ਜਿੰਨਾਂ ਨੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹ ਲੋਕ ਨੇ ਜ਼ੁਮੇਆਦ ਸਾਡੇ ਅੱਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ ਇਹੀ ਲੋਕ ਜ਼ੁਮੇਆਦ ਨੇ ਆਪਣੀ ਸਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ ਇਹ ਚੀਜ਼ਾਂ ਬਾਹਰ ਆਦੀਆਂ ਇਸ ਕਰਕੇ ਪੰਜਾਬੀਓ ਕਾਂਗਰਸੀਆਂ ਦਾ ਕਰਜ਼ਾਰ ਤੁਹਾਡੇ ਸਾਹਮਣੇ ਆ ਗਿਆ ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ ਉਹ ਤੁਹਾਡੇ ਸਾਹਮਣੇ ਸਾਹ ਚੀ ਜਾ ਰਹੀ ਹੈ ਮੈਂ ਤਾਂ ਮੁਖਵਤੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁਖਵਤੀ ਸਾਹਿਬ ਇਹਨਾਂ ਚੀਜ਼ਾਂ ਦੀ ਜਾਂਚ ਕਰਾਓ ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਪੱਠੀ ਦੇ ਵਿੱਚ ਝੋਕ ਦਿੱਤੇ ਚੌਂਕਾਂ 'ਚ ਬਲਾਸਟ ਹੋ ਜਾਂਦੇ, ਰਾਈ ਮਾਰਦੇ ਗੇ, ਟ੍ਰੇਨਾਂ 'ਚ ਬਲਾਸਟ ਹੋਏ, ਬੱਸਾਂ 'ਚ ਬਲਾਸਟ ਹੋਏ। ਸੋ ਮੈਨੂੰ ਜਿਹੜਾ ਮੈਡਮ ਅਸਿੰਦਰ ਕੋ ਪੱਠਾ ਜੀ ਦਾ ਬਿਆਨ ਹੈ, ਬਹੁਤ ਚਿੰਤਾਜਨਕ ਬਿਆਨ ਆ, ਔਰ ਮੈਂ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਛੁਕਰ ਦੀ ਕੋਸ਼ਿਸ਼ ਕੀਤੀ ਆ ਜਾਂ ਉਹਨਾਂ ਦੇ ਮੂੰਹ ਨਿਕਲ ਗਿਆ ਸੱਚ। ਇਹ ਇਦਾਂ ਕਰਦੇ ਰਹੇ ਆ। ਉਹ ਕਿਹਦੇ ਮਿੰਦੂ ਕਿੰਦੇ ਮੈਂ ਨਹੀਂ ਕੀਤਾ। ਪਰ ਇਹਦਾ ਮਤਲਬ ਕਿ ਹੁੰਦਾ ਆਇਆ ਪੰਜਾਬ ਦੇ ਵਿੱਚ। ਕੌਣ ਲੋਕ ਸੀ ਕਿ ਕਿਹੜੇ ਅਫਸਰ ਸੀਗੇ ਉਹ? ਜਿਹੜੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀ ਕੌਣ ਸੀਗੇ ਉਹ ਦੱਸੋ? ਉਹ ਦੱਸਨੇ ਚਾਹੀਦੇ। ਨਾਡਾ ਪੱਠਲੂ ਉਹ ਬੰਦੇ ਦੇ ਨਾਂ ਲੈਣੇ ਚਾਹੀਦੇ ਆ। ਨਾਂ ਹੀ ਲੈਣੇ। ਨਾ ਬੱਤੀ ਬੰਬ ਪ੍ਰਵਾਹ ਆ ਜਿਹਦੇ ਦੱਸੇ ਵੀ ਕਿੱਥੇ ਆ। ਨਾ ਜ ਬੀਬੀ ਪੱਠਲ ਹੀ। ਉਹ ਕੈਪਟਨ ਨੇ ਕਿਹਾ ਕੈਪਟਨ ਨੇ ਮੈਨੂੰ ਤੁਸੀਂ ਸੁਣਿਆ ਕਾਂਗਰਸ ਦੇ ਲੀਡਰ ਦੇ ਦੋ ਬਾਦ ਮੁਖੰਤੀ ਦੇ ਉਹਨੇ ਵੀ ਕਿਹਾ ਕਿ ਮੈਂ ਕਾਂਗਰਸ ਦਾ ਲੀਡਰ ਜਿਹੜਾ ਮੈਂ ਮੁੰਡੇ ਪੇਸ਼ ਕਰਾਏ ਦੇ ਮਤਲਬ ਮੁੰਡੇ ਆਈਪੀ ਆਲਿਆਂ ਨੇ ਮਾਰਤੇ ਸੀਗੇ ਇਹ ਇਹ ਦਲਾਲੀਆਂ ਕਰਦੇ ਨੇ ਲੋਕਾਂ ਦੀ ਮੌਤ ਦੀ ਦਲਾਲੀ ਕਰਦੇ ਨੇ ਲੋ ਇੱਥੇ ਦਲਾਲ ਬਣੇ ਨੇ ਲੋਕਾਂ ਦੀ ਮੌਤ ਦੇ ਪੰਜਾਬ ਦੀ ਬਰਬਾਦੀ ਦੇ ਦਲਾਲ ਬਣੇ ਨੇ ਬੰਦੇ ਇਹ ਬੋਲਣ ਦੀ بجائے ਉੱਠਣ ਦੀ بجائے ਪੰਜਾਬੀਆਂ ਨੂੰ ਨਾਲ ਲੈਣ ਦੀ بجائے ਪੰਜਾਬ ਨੂੰ ਅੱਗ ਦੀ ਪੱਠੀ ਕਿੱਦਾਂ ਝੋਕਣਾ ਉਹ ਸਕੀਮਾਂ ਲਾਉਂਦੇ ਨੇ ਸੋ ਪੰਜਾਬੀਓ ਤੁਸੀਂ ਖੁਦ ਇਹ ਦੇਖੋ ਮੈਡਮ ਪੱਠਲ ਦੇ ਬਿਆਨ ਨੂੰ ਬਹੁਤ ਗਹਿਰਾਈ ਨਾਲ ਸੋਚਿਓ ਫਿਰ ਜਾਇਓ ਪਿੱਛੇ ਫਿਰ ਤੁਸੀਂ ਉਸ ਸੀਗਾ ਕਿਦਾਂ ਕਰੇਓ ਕਿ ਕਿੱਦਾਂ ਪੰਜਾਬ ਅੱਗ ਦੀ ਪੱਠੀ ਚੁੱਕ ਗਿਆ ਕਿੱਦਾਂ ਪੰਜਾਬ ਬਦਬਾਦ ਹੋਇਆ ਫਿਰ ਸੋਚਿਓ ਤੁਸੀਂ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਦਵਾਲਾ ਸਿੰਘ ਦੇ ਰਾਜ ਦੇ ਵਿੱਚ ਪਹਿਲੀ ਢਿਲਵਾ ਦੇ ਵਿੱਚ ਇੱਕ ਪਾਈਚਾ ਦੇ ਤੇ ਜਿਹੜੇ ਲੋਕ ਲਾ ਕੇ ਮਾਰੇ ਗਏ ਸੀਗੇ ਉਹ ਗੱਲ ਅੱਜ ਮੈਨੂੰ ਚਿੱਤੇ ਆ ਗਈ ਜਦੋਂ ਮੈਂ ਖਿਆ ਕਿ ਮੈਨੂੰ ਕਹਿੰਦੇ ਬੱਸਾਂ ਦੇ ਟ੍ਰੇਨਾਂ 'ਚ ਬੰਬ ਬਲਾਸਟ ਹੋਈ ਹੈ ਇਹਦਾ ਪਤਾ ਕਿ ਸਾਡੀ ਦਾਲ ਹੀ ਕਾਲੀ ਸੀਗੀ ਤੇ ਪੰਜਾਬ ਨੂੰ ਇਥੋਂ ਤੱਕ ਖੜਦ ਵਿੱਚ ਕਾਂਗਰਸ ਨੇ ਬਹੁਤ ਵੱਡਾ ਦੋਸ਼ ਅਦਾ ਕੀਤਾ ਸੋ ਮੈਂ ਸਭ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਅੱਥਲ ਦੇ ਬਿਆਨ ਨੂੰ ਬਹੁਤ ਕਬੀਤਾਂ ਨਾਲ ਲਿਆ ਜਾਵੇ ਇਹਨੂੰ ਇਦਾਂ ਨਾ ਲਿਆ ਜਾਵੇ ਪਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਇਹਨਾਂ ਦੇ ਇਹਨਾਂ ਬਿਆਨਾਂ ਦੀ ਜਾਂਚ ਕਰਾਈ ਜਾਵੇ ਪਤਾ ਕੀਤਾ ਜਾਵੇ ਕਿ ਕਿਹੜੇ ਬੰਦੇ ਸੀ ਉਸ ਸਮੇਂ ਜਿਹੜੇ ਪੰਜਾਬ ਨੂੰ ਇਦਾਂ ਦੇ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀਗੇ ਬਲਾਸਟ ਕਰਾਉਂਦੇ ਸੀ ਇਦਾਂ ਉਹ ਫਾਇਦੰਗ ਕਰਾਉਂਦੇ ਸੀਗੇ ਪਤਾ ਲੱਗਣਾ ਚਾਹੀਦਾ ਪੰਜਾਬ ਦੇ ਦੁਸ਼ਮਣਾਂ ਨੂੰ ਜਿਹੜੇ ਸਾਡੀ ਬੁੱਕਲ ਦੇ ਵਿੱਚ ਜਿਹੜੇ ਪੰਜਾਬ ਦੀ ਬੁੱਕਲ ਤੇ ਬੈਠੇ ਦੇ ਉਹਨਾਂ ਦੁਸ਼ਮਣਾਂ ਦਾ ਪਤਾ ਲੱਗਣਾ ਚਾਹੀਦਾ ਇਹਨਾਂ ਦਾ ਪਤਾ ਲੱਗ ਹੀ ਗਿਆ ਕਾਂਗਰਸ ਦਾ ਵੀ ਇਹ ਦੁਸ਼ਮਣ ਨੇ ਪੰਜਾਬ ਦੇ ਨੰਬਰ 1 ਦੁਸ਼ਮਣ ਨੇ ਪਰ ਉਹਨਾਂ ਦਾ ਵੀ ਜਿਹੜਾ ਕਹਿੰਦੀ ਆ ਮੈਂ ਡੱਪਠਲ ਕਹਿੰਦੀ ਕੋਈ ਅਫਸਰ ਨੂੰ ਏਦਾਂ ਸਲਾਹ ਦਿੰਦੇ ਕੋਈ ਲੀਡਰ ਸਲਾਹ ਦਿੰਦੇ ਸੀ ਸੋ ਇਹ ਬਹੁਤ ਵੱਡੀ ਇੱਕ ਜਾਂਚ ਦਾ ਵਿਸ਼ਾ ਤੇ ਪੰਜਾਬੀਓ ਤੁਹਾਡੇ ਸੋਚਨ ਦਾ ਵਿਸ਼ਾ ਸੋਚੋ ਤੇ 80 ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਕੀ ਹੋਇਆ ਉਹ ਜਦਾਂ ਉਹਨੂੰ ਵੀ ਗਹਿੀਤਾਂ ਦਾ ਸੋਚੋ ਕਿ ਇਹਨਾਂ ਨੇ ਕੀ ਕੀਤਾ ਕਾਂਗਰਸੀਆਂ ਨੇ ਕੀ ਕੀਤਾ ਕਾਲੀਦਾਲ ਨੇ ਕੀ ਕੀਤਾ ਇਹ ਸਭ ਤੁਹਾਨੂੰ ਜੇ ਤੁਸੀਂ ਸੋਚੋਗੇ ਡੀਪਲੀ ਕਿ ਚੀਜ਼ਾਂ ਸੈਸ ਸੈਸ ਸਭ ਬਾਹਰ ਆ ਜਾਂਦੀਆਂ। ਤੋਂ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਪਰ ਮੈਨੂੰ ਬਹੁਤ ਦੁੱਖ ਵੀ ਲੱਗਾ। ਮੈडम ਪੱਠਲ ਦੇ ਬਿਆਨ ਤੋਂ ਪਰ ਮੈਨੂੰ ਬੜੀ ਗੰਭੀਰਤਾ ਨਾਲ ਲਿਆ। ਵੀ ਬਹੁਤ ਗੰਭੀਰ ਮੁੱਦਾ ਹੈ। ਕੋਈ ਐਡਾ ਐਡਾ ਨਹੀਂ ਹੈ ਕਿ ਤੁਸੀਂ ਐਡਾ ਕਹਿ ਕੇ ਤੇ ਆਪਣਾ ਛੱਡ ਕੇ ਚਲ ਜਓ। ਨਹੀਂ। ਬਹੁਤ ਗੰਭੀਰ ਮੁੱਦਾ ਹੈ। ਇੱਥੇ ਗੱਲ ਹੋਣੀ ਚਾਹੀਦੀ ਹੈ। ਇਹਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬੀਆਂ ਨੂੰ ਇੱਥੇ ਸੋਚਣਾ ਚਾਹੀਦਾ। ਇਹਨਾਂ ਕਾਂਗਰਸੀਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਜਿਹੜੇ ਅੱਜ ਅੱਜ ਸੈਸ ਸੈਸ ਸਭ ਚੀਜ਼ਾਂ ਬਕੀ ਜਾਂਦੇ ਆ। ਇਹ ਇਹ ਮੈਂ ਕਹਣਾ ਚਾਹੁੰਦਾ ਸੀਗਾ ਮੈਂ ਤਾਂ ਤੁਹਾਡੇ 2-3 ਮਿੰਟ ਲਏ ਹੀ ਤੁਹਾਨੂੰ ਸਾਧਿਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਬਿਆਨਬਾਜ਼ੀ ਹੋਦੀ ਹੈ ਬਹੁਤ ਗੰਬੀਰ ਬਿਆਨਬਾਜ਼ੀ ਹੈ ਇਹ ਪੰਜਾਬ ਨੂੰ ਫੇਰ ਨਾ ਕਿਤੇ ਹੋਰ ਲੈ ਜਾਣ ਇੱਥੇ ਸੋਚਣ ਦਾ ਟਾਈਮ ਆ ਗਿਆ ਤੁਸੀਂ ਸੋਚਣਾ ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬਿਆਨ ਦੀ ਜਿਹੜੀ ਹੈ ਪਰਤਾਲ ਕਰਾਈ ਜਾਵੇ ਜਾਂਚ ਕਰਾਈ ਜਾਵੇ ਕਿ ਕਿਹੜੇ ਉਹ ਲੋਕ ਸੀ ਜੋ ਸਮੇਂ ਜਿਹੜੇ ਕਹਿੰਦੇ ਸੀਗੇ ਕਿ ਜੇ ਰਾਤ ਸਰਕਾਰ ਜਗਦੀ ਤੇ ਦਬਾਵਾ ਵਾਪਸ ਹੋਣਾ ਤੇ ਪੰਜਾਬ 'ਚ ਬਲਾਸਟ ਕਰਾ ਦੀਏ ਪੰਜਾਬ 'ਚ ਆ ਕਰਦੀਏ ਉਹ ਕਰਦੀਏ ਕਿਹੜੇ ਕਿਹੜੇ ਪੋਲੀਟੀਕਲ ਬੰਦੇ ਆ ਕਿਹੜੇ ਕਿਹੜੇ ਅਫਸਰ ਹੀ ਇਹ ਵੀ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ